ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਇਹ ਹੈ ਜੀ ਆਪਣਾ ਐਲ ਆਰ ਤੇ ਦੇਖੋ ਗਰੋਥ ਗਰੂਥ ਵਧੀਆ ਕਰੀ ਜਾਂਦੀ ਆ ਬੇਲ। ਹਜੇ ਇਹ ਤੇ ਇੱਕੋ ਹੀ ਸਪਰੇਅ ਹੋਈ ਆ ਤੇ ਇੱਕ ਯੂਰੀਆ ਪਾਇਆ ਤੇ ਇਹਦੀ ਰੌਗਿੰਗ ਕਰਤੀ ਆ ਆਪਾਂ, ਤੇ ਐਨ ਪੂਰਾ ਬਿਲਕੁਲ ਸਾਫ ਸੁਥਰਾ ਖੜਾ ਆਲੂ। ਤੇ ਬਸ ਇਹ ਗੱਲ ਆ ਕਿ ਸਾਰੇ ਵੀਰ ਆਪੋ ਆਪਣੇ ਖੇਤਾਂ ਦੇ ਵਿੱਚ ਧਿਆਨ ਦਿਓ, ਕਿਉਂਕਿ ਬਲਾਈਟ ਦੇ ਚਾਂਸ ਬਣਦੇ ਜਾ ਰਹੇ ਆ। ਬਲਾਈਟ ਦੇ ਚਾਂਸ ਇਸ ਲਈ ਬਣਦੇ ਜਾ ਰਹੇ ਆ ਕਿਉਂਕਿ ਜਿਹੜਾ ਦਿਨੇ ਟੈਂਪਰੇਚਰ ਆ ਉਹ ਵੱਧ ਰਿਹਾ ਵਾ ਤੇ ਰਾਤ ਦਾ ਘੱਟ ਆ, ਤੇ ਜਦੋਂ ਦਿਨ ਤੇ ਰਾਤ ਦੇ ਟੈਂਪਰੇਚਰ ਦੇ ਵਿੱਚ ਫਰਕ ਬਾਹਲਾ ਪੈ ਜਾਵੇ, ਇਹ ਉਦੋਂ ਬਲਾਈਟ ਆਉਣ ਦੇ ਚਾਂਸ ਬਣਦੇ ਆ। ਤੇ ਜਦੋਂ ਨਾਰਮਲ ਜਿਹਾ ਫਰਕ ਹੋਵੇ ਦਿਨ ਤੇ ਰਾਤ ਦਾ, ਉਦੋਂ ਨਹੀਂ ਬਲਾਈਟ ਆਉਂਦੀ। ਠੰਡ ਹੋਣੀ ਚਾਹੀਦੀ ਆ ਮਤਲਬ ਦਿਨੇ, ਬਸ ਹੋਰ ਨਹੀਂ ਕੋਈ ਚੱਕਰ ਹੁੰਦਾ। ਦਿਨੇ ਠੰਡ ਹੋਵੇ ਪੂਰੀ, ਬਸ ਫੇਰ ਠੀਕ ਆ। ਜਦੋਂ ਦਿਨੇ ਨਹੀਂ ਠੰਡ ਹੁੰਦੀ, ਉਦੋਂ ਬਲਾਈਟ ਦੇ ਚਾਂਸ ਵਧੀ ਜਾਂਦੇ ਆ ਫਿਰ। ਇਹ ਇਹ ਚੱਕਰ ਆਹ ਦੇਖ ਲਓ, ਇਹਦੀ ਆਹ ਮੌਜ ਆ। ਹੁਣ ਆ ਇੰਨੇ ਗਾਰੇ 'ਚ ਕਿਹੜੀ ਮਸ਼ੀਨ ਨੇ ਝੋਨਾ ਵੱਢਣਾ, ਕਿਉਂਕਿ ਇਹਦਾ ਪਾਣੀ ਬੰਦ ਨਹੀਂ ਕਰ ਸਕਦੇ ਅਸੀਂ, ਕਿਉਂਕਿ ਆਪਾਂ ਅੱਗੇ ਟੋਆ ਪੱਟ ਦਿੰਨੇ ਆ, ਐਤਕੀ ਟੋਆ ਨਹੀਂ ਪੱਟਿਆ, ਝੋਨੇ 'ਚ ਹੀ ਪਾਣੀ ਆਈ ਜਾਂਦਾ ਸੀਗਾ, ਤੇ ਤਾਂ ਕਰਕੇ ਹੁਣ ਇਹਦੇ ਨਾਲ ਕੰਮ ਹੋਊਗਾ, ਇਹਨੇ ਕਰ ਦੇਣਾ ਕੰਮ। ਬਸ ਇੰਨੀ ਕੁ ਜਗ੍ਹਾ ਹੀ ਗਿੱਲੀ ਆ ਇੱਥੋਂ ਇੱਥੋਂ ਮੂਹਰੋਂ ਮੂਹਰੋਂ। ਤੇ ਇਹ ਰਾਣੀ ਸੁੰਦਰਾ ਦਾ ਇਹੀ ਤਾਂ ਫਾਇਦਾ, ਦੇਖੋ ਕਾਲਸ ਹੋਈ ਪਈ ਆ, ਪਾਣੀ ਇਹਦਾ ਬੰਦ ਹੀ ਨਹੀਂ ਹੋਇਆ। ਹੋਰ ਦੇਖ ਲਓ, ਅੱਛਾ ਪਾਣੀ ਵੀ ਨਹੀਂ ਬੰਦ ਕਰਿਆ ਕਦੇ, ਕਾਲਸ ਹੋਈ ਪਈ ਆ ਨਾ, ਤੇ ਝੋਨੇ ਨੂੰ ਬਿਮਾਰੀ ਦੇਖ ਲਓ। ਬਸ ਇਹ ਸਪਰੇਹਾਂ ਦਾ ਹੀ ਕਮਾਲ ਆ ਵੀ ਵਧੀਆ ਸਪਰੇਹਾਂ ਕਰੀਆਂ ਹੋਈਆਂ। ਹਾਂਜੀ, ਅੱਜ ਲੱਗੇ ਆ ਸਪਰੇਅ ਕਰਨ ਆਪਣੇ ਇਕਵੰਜਾ ਤੇਤੀ ਤੇ। ਬਹੁਤ ਵੀਰ ਪੁੱਛਦੇ ਹੁੰਦੇ ਆ ਵੀਰੇ ਇਕਵੰਜਾ ਤੇਤੀ ਤੇ ਐਲ ਆਰ ਦੇ ਵਿੱਚ ਕੀ ਫਰਕ ਆ। ਉਹਨਾਂ ਵੀਰਾਂ ਲਈ ਦੱਸ ਰਿਹਾ ਜਿਨ੍ਹਾਂ ਨੂੰ ਨਹੀਂ ਪਤਾ। ਚਲੋ ਜਿਹੜੇ ਵੀਰਾਂ ਨੂੰ ਪਤਾ ਉਹਨਾਂ ਨੂੰ ਤਾਂ ਕੀ ਆ, ਹਨਾ, ਉਹਨਾਂ ਨੂੰ ਤਾਂ ਪਤਾ ਹੀ ਹੈ ਜਿਹੜੇ ਵੀਰਾਂ ਨੇ ਲਾਇਆ ਵਾ। ਵੀਰੇ ਇਕਵੰਜਾ ਤੇਤੀ ਦੀ ਨਾ ਇਹ I T C company ਨੇ ਕੱਢਿਆ ਸੀ, ਹੈਗਾ ਸੀਗਾ ਥੋੜ੍ਹਾ ਜਿਹਾ ਫਰਕ ਫੁਰਕ ਪਾ ਕੇ। ਇਹਦੀ ਇੰਨੀ ਗੱਲ ਆ, ਇਹਦਾ ਊਂ ਆਲੂ ਤੋਂ ਆਲੂ ਨੂੰ ਕੁਛ ਨਹੀਂ ਪਤਾ ਲੱਗਦਾ ਕਿ ਜੇ ਆਪਾਂ ਕਹੀਏ ਵੀ ਆਲੂ ਨੂੰ ਫਰਕ ਪਤਾ ਲੱਗੂ, ਨਹੀਂ ਲੱਗਦਾ। ਇਹਦਾ ਬਸ ਬੇਲ ਦੇ ਵਿੱਚ ਮਾੜਾ ਜਿਹਾ ਫਰਕ ਆ ਕਿ ਜਿਹੜੀ ਇਹਦੀ ਇਕਵੰਜਾ ਤੇਤੀ ਦੀ ਬੇਲ ਆ, ਉਹ ਥੋੜ੍ਹਾ ਜਿਹਾ ਦਿਨ ਜ਼ਿਆਦੇ ਇਹਦੀ ਹਰੀ ਰਹਿੰਦੀ ਆ, ਕਿ ਵੀ ਹਰੇਪਨ ਦੇ ਵਿੱਚ ਜ਼ਿਆਦੇ ਰਹਿੰਦੀ ਆ। ਜਿਵੇਂ ਦੂਜੀ ਬੇਲ ਨਾ ਥੋੜ੍ਹੀ ਛੇਤੀ ਪਲੱਤਣ ਹੋ ਜਾਂਦੀ ਆ, ਛੇਤੀ ਡਾਊਨ ਹੋ ਜਾਂਦੀ ਆ, ਤੇ ਇਹਦੀ ਇਕਵੰਜਾ ਤੇਤੀ ਥੋੜ੍ਹੀ ਜ਼ਿਆਦੇ ਰਹਿੰਦੀ ਸੀ। ਤੇ ਹੁਣ ਤਾਂ ਇਹਨਾਂ ਨੇ ਬੰਦ ਕਰਤਾ ਇਕਵੰਜਾ ਤੇਤੀ, ਕੰਪਨੀ ਨੇ ਵੀ ਬੰਦ ਕਰਤਾ, I T C ਨਹੀਂ ਬਣਾਇਆ ਸੀ, ਹੁਣ ਇਹਨੇ ਬੰਦ ਕਰਤਾ। ਤੇ ਆਪਣੇ ਕੋਲੇ ਆ ਉਹਦੇ ਵਿੱਚ ਹੀ ਬੀਜ ਬੂ ਰੱਖਿਆ ਹੋਇਆ ਸੀਗਾ, ਤਾਂ ਕਰਕੇ ਇੰਨਾ ਲੱਗੀ ਜਾਂਦਾ। ਤੇ ਹਜੇ ਵੀ ਐਤਕੀ ਤਾਂ ਹੁਣ ਵਾਇਰਸ ਵੂਰਸ ਹੈ ਹੀ ਨਹੀਂ ਸੀਗਾ, ਪੂਰਾ ਵਧੀਆ ਸਾਫ਼ ਆਲੂ ਸੀ। ਹੁਣ ਵੀ ਰੋਗਿੰਗ ਰੂਗਿੰਗ ਕਰਵਾਈ ਆ ਸਾਰੀ ਪੂਰੀ ਵਧੀਆ, ਵੀ ਚਲੋ ਹਜੇ ਲੰਘ ਜਾਣ ਕਿੰਨੀ ਟਾਈਮ, ਜੇ ਜਿੰਨਾ ਟਾਈਮ ਲੰਘਦਾ ਦੇਖਦੇ ਆ ਕਿੰਨਾ ਕੁ ਟਾਈਮ ਲੰਘਦਾ। ਅੱਜ ਆਪਾਂ ਦੇਖਦੇ ਆ ਇਹਨੂੰ ਆਲੂ ਪੱਟ ਕੇ ਵੀ ਕੀ ਸਾਈਜ਼ ਸੂਜ ਬਣਿਆ ਹੋਇਆ। ਇਹ ਆਪਣਾ ਦਸ ਅਕਤੂਬਰ ਦਾ ਲੱਗਿਆ ਹੋਇਆ ਵੀਡੀਓ, ਤੇ ਅੱਜ ਆਪਾਂ ਪਹਿਲੇ ਦਿਨ ਬੂਟਾ ਪੱਟ ਕੇ ਦੇਖਣਾ ਇਹਦਾ। ਦੇਖੋ ਆਹ ਸਾਈਜ਼ ਬਣਿਆ, ਦੋ ਹੀ ਆਲੂ ਨਿਕਲਿਆ ਬਾਹਰ, ਬਾਕੀ ਵਿੱਚ ਹੋਣਗੇ ਦੋ ਤਿੰਨ। ਉਹ ਬੇਲ ਪੂਰੀ ਨਹੀਂ ਨਾ ਆਈ, ਆ ਬੇਲ ਟੁੱਟ ਗਈ। ਆ ਹਜੇ ਆਲੂ ਤਾਂ ਥੱਲੇ ਹੀ ਰਹਿ ਗਏ, ਕਿਉਂਕਿ ਆਲੂ ਪਾਇਆ ਹੁੰਦਾ ਡੂੰਘਾ ਵੀਰਿਓ, ਉਹਦੇ ਕਰਕੇ ਹਜੇ ਥੱਲੇ ਆਲੂਆਂ ਦੇ। ਦਿਲੋਂ ਇੰਨੇ ਪਾਣੀ ਲੱਗਦੇ ਆ ਤੇ ਵੱਟ ਐਵੇਂ ਪੋਲੇ ਪੰਜ ਹੀ ਰਹਿਣੀ ਆ, ਇੰਨੀ ਪੋਲੀ ਰਹਿਣੀ ਆ ਵੱਟ ਦੇ। ਇਹਨੂੰ ਆਲੂ ਹੈਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਆਲੂ ਆ ਬਾਈ ਇੱਕ ਬੂਟੇ ਨੂੰ। ਇੱਕ ਆਲੂ ਸੀਗਾ ਆਹ ਪੱਟਿਆ ਆਪਾਂ, ਹਜੇ ਆਹ ਦੋ ਤਿੰਨ ਆਹ ਛੋਟੇ ਛੋਟੇ ਆ, ਤੇ ਇੰਨੇ ਆਲੂ ਆ ਵੀਰੇ। ਮੈਂ ਤਾਂ ਹੀ ਬਹੁਤ ਵੀਰ ਕਹਿੰਦੇ ਹੁੰਦੇ ਆ, ਬਹੁਤ ਵੀਰ ਕਹਿੰਦੇ ਹੁੰਦੇ ਆ ਵੀਰੇ ਅਸੀਂ ਆਲੂ ਪੱਟ ਕੇ ਦੇਖਿਆ ਵੀ ਹਜੇ ਤਾਂ ਥੱਲੇ ਕੁਛ ਵੀ ਨਹੀਂ ਬਣਿਆ, ਹਜੇ ਤਾਂ ਛੋਟ। ਉਹ ਵੀਰੇ ਯਾਰ ਜਦੋਂ ਆਲੂ ਨੇ ਬਣਨਾ ਉਦੋਂ ਬਣਨਾ ਹਨਾ, ਆਪਾਂ ਐਵੇਂ ਪਹਿਲਾਂ ਹੀ ਵੇਲਾਂ ਪੱਟ ਪੱਟ ਕੇ ਦੇਖੀ ਜਾਈਏ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਠੀਕ ਨਹੀਂ? ਜਦੋਂ ਜਿੰਨਾ ਟਾਈਮ ਲੈਣਾ। ਹੁਣ ਇਹ ਆਲੂ ਜਿਹੜਾ ਐਲ ਆਰ, ਜੇ ਆਪਾਂ ਵਧੀਆ ਝਾੜ ਕੱਢਣਾ ਤਾਂ ਇਹਨੂੰ ਸੌ ਦਿਨ ਦਓ ਘੱਟੋ ਘੱਟ, ਠੀਕ ਨਹੀਂ? ਫੇਰ ਇਹ ਸੋਹਣਾ ਹੁੰਦਾ, ਨਹੀਂ ਇਹਦਾ ਕੁਝ ਨਹੀਂ ਹੱਲ ਹੁੰਦਾ। ਹੁਣ ਅੱਜ ਆਪਾਂ ਸਪਰੇਅ ਕਰਨ ਲੱਗੇ ਆ, ਨੈਨੋ ਯੂਰੀਆ ਪਾਇਆ ਤੇ ਜ਼ੀਰੋ ਬਵੰਜਾ ਚੌਂਤੀ ਪਾਈ ਆ, ਤੇ ਨਾਲ ਐਂਟਰਾਕੋਲ ਪਾਈ ਆ, ਤੇ ਨਾਲ ਪਾਈ ਆ ਤੇਲੇ ਵਾਲੀ। ਖੇਤ ਪਏ ਆ ਐਨ ਪੂਰੇ ਗਿੱਲੇ, ਸਪਰੇਅ ਦਾ ਵੀ ਥੋੜਾ ਜਿਹਾ ਨਰਮ ਤੇ ਹੀ। ਚਲੋ ਹੁਣ ਖੇਤ ਬਾਈ ਨਹੀਂ ਸੁੱਕਣੇ, ਕੀ ਕਰਿਆ ਜਾਵੇ। ਤੇ ਐਂ ਬੇਲ ਹਟਾ ਲਈ ਸੀਗੀ, ਬੇਲ ਹਟਾ ਕੇ ਸ਼ੁਰੂ ਕਰਦੇ ਕਰਦੇ ਹਾਂ। ਅੱਜ ਐਂਟਰਾਕੋਲ ਚੱਲਦੀ ਆ, ਨਾਲ ਨਾਲ ਨੈਨੋ ਯੂਰੀਆ ਪਾਇਆ ਵਾ ਤੇ ਨਾਲ ਦੂਜੀ ਚੱਲਦੀ ਆ ਤੇਲੇ ਵਾਲੀ ਪਾਈ ਇੱਕ ਸੌ ਪੱਚੀ ਤੇ ਨਾਲ ਜ਼ੀਰੋ ਬਵੰਜਾ ਚੌਂਤੀ। ਇਹਦੇ ਨਾਲ ਸਪਰੇਅ ਕਰਨ ਦਾ ਨਜ਼ਾਰਾ ਇਹੀ ਆ ਕਿ ਪੱਤਿਆਂ ਨੂੰ ਨਮਾ ਦਿੰਦਾ ਐਨ ਪੂਰਾ, ਐਨ ਪੂਰਾ ਨਮਾ ਕੇ ਕੰਮ ਕਰਦਾ ਇਹ, ਨਮਾ ਕੇ, ਠੀਕ ਨੀ, ਨਜ਼ਾਰੇ ਲਿਆ ਦਿੰਦਾ ਪੱਤਿਆਂ ਦੇ। ਹਾਂ ਲੈ, ਕੰਮ ਨਿਬੇੜਦਾ ਵਲ, ਕੰਮ ਦਾ ਨਿਬੇੜੂ ਕੰਮ, ਬਹੁਤ ਜ਼ਿਆਦਾ ਨਿਬੇੜਦਾ ਕੰਮ। ਐ ਤਾਂ ਆਲੂ ਤਾਂ ਬਹੁਤ ਵੱਡਾ ਵੀ ਹੋਇਆ ਹੋਇਆ ਵਿੱਚ, ਆ ਦੇਖੋ। ਆਪਾਂ ਤਾਂ ਚਲੋ ਇੱਕ ਬੂਟਾ ਪੱਟਿਆ, ਆਹ ਦੇਖੋ, ਦੇਖੋ, ਹਾਂ ਦੇਖੋ, ਐਡਾ ਐਡਾ ਆਲੂ ਬਣਿਆ ਹੋਇਆ ਬਾਈ। ਉਹ ਬੂਟੇ ਦੇ ਥੱਲਿਓਂ ਆਪਾਂ ਨੂੰ ਇਹ ਤੋਂ ਆਲੂ ਨਹੀਂ ਨਿਕਲੇ ਬਾਈ, ਤਾਂ ਨਹੀਂ ਆਪਾਂ ਨੂੰ ਪਤਾ ਲੱਗਿਆ ਉਹਦਾ, ਠੀਕ ਨੀ। ਹਾਂ ਦੇਖੋ, ਇਹਦੇ ਥੱਲਿਓਂ ਨਿਕਲੇ ਹੋਏ ਸੀ, ਬੀ ਸਾਈਜ਼ ਬਣਿਆ ਹੋਇਆ ਇਹਦੇ ਥੱਲੇ। ਇੰਨਾ ਕੁ ਗਾਹ ਪੈਂਦਾ ਬਾਈ ਸਿਰੇ ਤੇ ਆ ਕੇ ਬਸ ਦੇਖ ਲਾ। ਉਹ ਇੱਕ ਵਾਰ ਉੱਥੋਂ ਪੈਣਾ, ਇੱਕ ਇੱਥੋਂ ਪੈਣਾ ਬਸ, ਉਦੂ ਬਾਅਦ ਸਾਰਾ ਸਹੀ ਆ, ਉਦੂ ਬਾਅਦ ਕਿਤੇ ਕੁਛ ਨਹੀਂ ਹੋਣਾ, ਇੰਨਾ ਕੁ ਪੈਂਦਾ ਬਸ। ਪਰ ਬਾਈ ਜਿਹੜੀ ਇਹਦੀ ਸਪਰੇਅ ਦੀ ਕਰਾਈ ਆ ਨਾ, ਉਹਦਾ ਹੀ ਤੋੜ ਨਹੀਂ ਕੋਈ ਬਸ। ਜਿਵੇਂ ਸਪਰੇਅ ਮਿੰਟਾਂ 'ਚ ਕਿੰਨੀ ਹੋ ਜਾਂਦੀ ਆ। ਇਹ ਤਾਂ ਹੁਣ ਕਦੋਂ ਦਾ ਆ ਕੇ ਖੜਾ ਵਾ, ਕਿਉਂਕਿ ਆ ਬੇਲਾਂ ਹਟਾਉਂਦੇ ਆ ਬੰਦੇ, ਤੇ ਨਹੀਂ ਤਾਂ ਇੰਨਾ ਟਾਈਮ ਲੱਗਦਾ ਹੀ ਨਹੀਂ ਜਿੱਦਾਂ ਦਾ ਜਦੋਂ ਦਾ ਆ ਕੇ ਖੜਾ ਇਰਸ਼ਾਦ, ਨਹੀਂ ਤਾਂ ਇੰਨੇ ਟਾਈਮ ਨੂੰ ਕਿੰਨੀ ਸਪਰੇਅ ਹੋ ਜਾਂਦੀ। ਇਹ ਚੱਕਰ। ਆਪਾਂ ਇੱਕ ਬੇਲ ਉੱਧਰ ਪੱਟੀ ਸੀਗੀ ਤੇ ਇੱਕ ਬੇਲ ਇੱਧਰ ਪੱਟ ਕੇ ਦੇਖਦੇ ਆਂ ਵੀ ਸਾਈਜ਼ ਕਿਹੋ ਜਿਹਾ ਵਾ, ਹਨਾ। ਉਹ ਥੋੜੇ ਜਿਹੇ ਦੋ ਕੁ ਦਿਨ ਬਾਅਦ ਦਾ ਸੀਗਾ, ਇੱਧਰ ਆਹ ਆਪਣਾ ਇਹ ਹੈਗਾ ਨੌ ਅਕਤੂਬਰ ਦਾ, ਹਨਾ। ਤੇ ਬਾਕੀ ਇਉਂ ਵੀ ਆ ਵੀਰੇ, ਪਾਣੀ ਪੂਣੀ ਲੱਗਣ ਦਾ ਵੀ ਫਰਕ ਹੋ ਜਾਂਦਾ, ਵੀ ਪਾਣੀ ਇੱਕ ਅੱਧਾ ਦਿਨ ਲੇਟ ਹੋਇਆ ਜਾਂ ਕੁਛ ਵੀ ਹੋਇਆ। ਤੇ ਆਹ ਦੇਖੋ, ਇੱਧਰ ਸਾਈਡ ਦੇਖੋ, ਗਿਣਤੀ ਦੇ ਵਿੱਚ ਟਿਊਬਰ ਵੀ ਦਸ ਟਿਊਬਰ ਚੱਕੇ ਹੋਏ ਨੇ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਇੱਕ, ਦਸ ਤੇ ਆ ਗਿਆਰਾਂ, ਕਿਉਂਕਿ ਇੱਧਰਲੇ ਦੋ ਅੱਡ ਆ, ਇੱਧਰਲੇ ਦੋ ਅੱਡ ਆ। ਗਿਆਰਾਂ ਟਿਊਬਰ ਬੂਟੇ ਦੇ ਨਾਲ ਹੀ ਆਏ ਆ, ਹਨਾ। ਤੇ ਥੱਲੇ ਵਿੱਚ ਕੋਈ ਨਹੀਂ। ਆ ਇੱਕ ਨਿਕਲਿਆ ਬਾਰਾਂ, ਗਿਆਰਾਂ ਬਾਰਾਂ ਟਿਊਬਰ ਹੈਗੇ ਆ। ਸਾਈਜ਼ ਵੀ ਬਹੁਤ ਸੋਹਣਾ ਹੋਇਆ ਹੈ। ਹਜੇ ਤਾਂ ਆਲੂ ਹੁਣ ਸਾਈਜ਼ ਬਣਨਾ ਹੁੰਦਾ, ਪਹਿਲਾਂ ਤਾਂ ਬੇਲ ਹੀ ਵਧਣੀ ਹੁੰਦੀ ਹੈ। ਤੇ ਐਤਕੀ ਜਿਹੜਾ ਪਹਿਲਾਂ ਸੀਗਾ ਤੇ ਉਹਦਾ ਬੇਲ ਵਧਣ ਦਾ ਵੀ ਕਿਹੜਾ ਉਹ ਸੀਗਾ ਵੀ ਵਧੀਆ ਸੀਗਾ ਤਰੀਕਾ। ਬੇਲ ਵੀ ਐਤਕੀ ਗਰਮੀ ਦੇ ਕਾਰਨ ਬਹੁਤ ਬੇਲ ਹੀ ਬੇਲ ਵਧੀ ਗਈ, ਬੇਲ ਹੀ ਬੇਲ ਵਧੀ ਗਈ। ਤੇ ਚਲੋ ਹੁਣ ਥੋੜ੍ਹੀ ਜਿਹੀ ਸਹੀ ਹੋਣ ਲੱਗੀ ਆ। ਬਾਕੀ ਚਲੋ ਜੋ ਕਰਨਾ ਵਾਹਿਗੁਰੂ ਨੇ ਕਰਨਾ, ਆਪਾਂ ਤਾਂ ਮਿਹਨਤ ਕਰਨ ਵਾਲਾ ਮਿਹਨਤ ਕਰੀ ਜਾਂਦੇ ਆਪਾਂ। ਲਓ ਜੀ, ਦੇਖੋ ਆਪਣਾ ਹੇਮਾ ਮਾਲਨੀ ਪਾਣੀ ਲਾਏ ਤੋਂ ਬਾਅਦ ਕਿਵੇਂ ਚਾਮਨ ਲੱਗ ਗਿਆ, ਦੇਖ ਲਓ। ਭਰ ਗਏ ਖੱਤੇ ਪੂਰੇ ਵਧੀਆ। ਇਹ ਹੈ ਜੀ ਆਪਣਾ ਹੇਮਾ ਮਾਲਨੀ ਆਲੂ। ਸੋਹਣੇ ਹੋ ਗਏ ਖੇਤ, ਸੋਹਣੇ ਹੋਈ ਜਾਂਦੇ ਆ ਪੂਰੇ ਵਧੀਆ। ਤੇ ਇਹਦੀ ਬੇਲ ਪਲੱਤਣ ਜੀ ਰਹਿਣੀ ਆ। ਆਹ ਦੇਖ ਲਓ, ਇਹਦੀ ਬੇਲ ਕਦੇ ਵੀ ਕਾਲੇ ਰੰਗ 'ਚ ਨਹੀਂ ਹੁੰਦੀ। ਹੋ ਸਕ ਬਹੁਤ ਨਜਾਇਜ਼ ਯੂਰੀਆ ਜਾਰੀਆ ਪਾ ਦਾਂਗੇ ਤਾਂ ਹੋ ਜੂ। ਇਹਦੀ ਬੇਲ ਇੱਕ ਟਾਹਣੀਆਂ ਬਹੁਤ ਕੱਢਦੀ ਆ। ਤੇ ਇੱਕ ਨਾ ਮੈਂ ਹੋਰ ਗੱਲ ਕਰਦਾ ਸੀਗਾ ਕਿ ਅੱਜ ਵੀ ਮੈਨੂੰ ਕਈ ਵੀਰਾਂ ਦੇ ਫੋਨ ਆਏ, ਕੱਲ੍ਹ ਵੀ, ਹਨਾ, ਕਿ ਬਹੁਤ ਵੀਰ ਨਾ ਪੁਖਰਾਜ ਆਲੂ ਦਾ ਸੀਡ ਮੰਗ ਰਹੇ ਆ ਕਿ ਵੀਰੇ ਸਾਨੂੰ ਪੁਖਰਾਜ ਦਾ ਸੀਡ ਦੇ ਦਿਓ, ਪੁਖਰਾਜ ਵੀ ਅਸੀਂ ਦੁਬਾਰਾ ਆਲੂ ਲਾਉਣਾ। ਬਹੁਤ ਵੀਰ ਆ, ਹਨਾ। ਉਹ ਵੀਰੇ ਇੱਕ ਵਾਰ ਤੁਸੀਂ ਲਾ ਲਿਆ, ਸੋਹਣੇ ਪੈਸੇ ਵੱਟ ਲਏ, ਹੁਣ ਤੁਸੀਂ ਕਣਕ ਲਾਵੋ। ਜਦੋਂ ਆਪਾਂ ਜ਼ਿਆਦਾ ਲਾਲਚ ਕਰਦੇ ਹਾਂ ਤਾਂ ਆਪਾਂ ਆਪਦਾ ਨੁਕਸਾਨ, ਆਪਦਾ ਵੀ ਨੁਕਸਾਨ ਕਰਾਂਗੇ ਤੇ ਨਾਲ ਹੋਰਾਂ ਦਾ ਵੀ, ਦੂਜਿਆਂ ਦਾ ਵੀ ਕਰਾਂਗੇ ਜਿਹੜੇ ਲੇਟ ਵਾਲੇ ਆ, ਠੀਕ ਨੀ। ਉਹ ਆਪਾਂ ਨੂੰ ਨਾ ਵੀਰੇ ਲਾਲਚੀ ਮਰਵਾਉਂਦਾ ਵਾ। ਜਦੋਂ ਆਪਾਂ ਜ਼ਿਆਦਾ ਲਾਲਚ ਕਰਦੇ ਆ ਨਾ, ਹੁਣ ਜਿਹੜੇ ਵੀਰਾਂ ਨੇ ਆਲੂ ਪੱਟਦੇ ਆ, ਹੁਣ ਵੀਰ ਨੂੰ ਮੈਂ ਪੁੱਛਿਆ, ਮੈਨੂੰ ਕਹਿੰਦਾ ਵੀਰੇ ਝਾੜ ਥੋੜ੍ਹਾ ਥੋੜ੍ਹਾ। ਮੈਂ ਕਿਹਾ ਕਿੰਨਾ? ਕਹਿੰਦਾ ਵੀਰੇ ਇੱਕ ਸੌ ਤੀਹ ਗੱਟੂ ਨਿਕਲਿਆ। ਮੈਂ ਕਿਹਾ ਫਿਰ ਵੀਰੇ ਇੱਕ ਸੌ ਤੀਹ ਗੱਟੂ ਨਿਕਲੇ ਤਾਂ ਡੇਢ ਲੱਖ ਦਾ ਹੋ ਗਿਆ। ਕਹਿੰਦਾ ਹਾਂਜੀ ਵੀਰੇ ਵੀ ਤੇਰਾਂ ਸੌ ਨੂੰ ਵਿਕ ਗਿਆ। ਮੈਂ ਕਿਹਾ ਫਿਰ ਹੋਰ ਕੀ ਚਾਹੀਦਾ ਯਾਰ, ਵੀ ਜੇ ਆਪਾਂ ਆਲੂ ਚੋਂ ਡੇਢ ਲੱਖ ਰੁਪਏ ਦੇ ਆਲੂ ਕੱਢ ਲਏ ਤੇ ਹੁਣ ਮੱਕੀ ਉਹ ਬੀਜ ਲਓ ਕਣਕ, ਠੀਕ ਆ। ਤੇ ਬਹੁਤ ਸੋਹਣਾ ਟਾਈਮ ਆ ਇਹ ਤਾਂ ਕਣਕ ਦਾ, ਹਨਾ, ਤੇ ਵੀ ਬਹੁਤ ਸੋਹਣਾ ਆਲੂ ਹੋ ਵੀ। ਜਦੋਂ ਆਪਾਂ ਲਾਲਚ ਕਰਦੇ ਆ, ਲਾਲਚ ਆਪ ਵੀ ਮਾਰਦੇ ਮਰਦੇ ਆ ਤੇ ਨਾਲ ਹੋਰਾਂ ਨੂੰ ਵੀ ਮਾਰਾਂਗੇ ਜਿਹੜੇ ਲੇਟ ਵਾਲੇ ਆ। ਵੀ ਹੁਣ ਤੁਸੀਂ ਪੈਸੇ ਵੱਟ ਰਹੇ ਹੋ, ਸੋਹਣੇ ਵੱਟ ਲਏ ਪੈਸੇ, ਬਸ ਠੀਕ ਆ, ਤੁਸੀਂ ਆਪਦੀ ਕਣਕ ਬੀਜ ਲਓ। ਹੁਣ ਕਿਉਂ ਆਲੂ ਲਾਉਣਾ ਯਾਰ ਦੁਬਾਰਾ ਦੁਬਾਰਾ ਦੁਬਾਰਾ? ਇਹ ਲਾਲਚ ਨੇ ਤੁਸੀਂ ਦੇਖ ਲਿਓ, ਮੈਂ ਅੱਜ ਇੱਥੇ ਲਿਖ ਤੇ ਗੱਲ ਦਿੰਦਾ, ਜਿਹੜਾ ਰੇਟ ਹੁਣ ਸੋਹਣਾ, ਜੇ ਵੀਰ ਐਵੇਂ ਕਰਦੇ ਕਰ ਰਹੇ ਆ ਨਾ ਵੀ ਜਿਵੇਂ ਬੀ ਇਹਨਾਂ ਨੂੰ ਮਿਲ ਗਿਆ, ਇਹਨਾਂ ਨੇ ਬੀਜਣ ਲੱਗ ਗਏ ਹਨਾ, ਤਾਂ ਇਹਨਾਂ ਨੇ ਵੀਰੇ ਗਾਹਾਂ ਵਾਲੇ ਬੰਦਿਆਂ ਨੂੰ ਵੀ ਮਰਵਾਉਣਾ ਜਿਨ੍ਹਾਂ ਨੇ ਪੱਕਾ ਆਲੂ ਬੀਜਣਾ। ਇਹ ਮੈਂ ਲਿਖ ਤੇ ਹੀ ਗੱਲ ਦਿੰਦਾ, ਜਿਹੜੇ ਜੇ ਤਾਂ ਹਜੇ ਹਟ ਜਾਣਗੇ ਤਾਂ ਚੰਗੀ ਗੱਲ ਆ ਵੀਰੇ, ਲਾਲਚ ਇੰਨਾ ਨਾ ਕਰੋ, ਹਟਣਾ ਚਾਹੀਦਾ ਤੁਹਾਨੂੰ। ਇੱਕ ਵਾਰ ਆਲੂ ਲੈ ਲਿਆ ਬਹੁਤ ਆ, ਦੋ ਦੂਜੀ ਵਾਰ ਲੈਣ ਦਾ ਕਿੱਥੋਂ ਯਾਰ ਆਪਾਂ ਉਹ ਕਰਦੇ ਆ, ਠੀਕ ਨਹੀਂ? ਇੱਕ ਵਾਰ ਆਲੂ ਬੀਜ ਲਿਆ, ਉਹਨੂੰ ਪੱਟ ਲਓ, ਥੋੜਾ ਲੇਟ ਪੱਟ ਲਓ ਹੋਰ ਵੀ ਥੋੜਾ ਝਾੜ ਵਧੀਆ ਆਜੂ, ਹੋਰ ਥੋੜੇ ਦਿਨ ਰੁਕ ਜਾਓ, ਦਸ ਦਿਨ ਰੁਕ ਕੇ ਪੱਟ ਲਓ, ਦਸ ਦਿਨ ਨਾਲ ਹੀ ਤੁਹਾਡੀ ਵੀਹ ਪੱਚੀ ਤੀਹ ਬੋਰੀਆਂ ਵੱਧ ਜਾਣੀਆਂ, ਆਪੇ ਤੁਹਾਡਾ ਤੀਹ ਪੈਂਤੀ ਹਜ਼ਾਰ ਹੋਰ ਵੱਧ ਗਿਆ, ਠੀਕ ਨਹੀਂ? ਪਰ ਐਡਾ ਲਾਲਚ ਨਾ ਕਰੋ ਕਿ ਦੁਬਾਰਾ ਆਲੂ ਬੀਜਣ ਦੀ ਆਪਾਂ ਕੋਸ਼ਿਸ਼ ਕਰੀਏ। ਉਹਨੇ ਚੀਜ਼ ਨੇ ਲਾਲਚ ਨੇ ਮਰਵਾਉਣਾ ਆਪਾਂ ਨੂੰ। ਇਹ ਗੱਲ ਮੈਂ ਲਿਖਤੀ ਰੂਪ ਦੇ ਵਿੱਚ ਦਿੰਨਾ, ਤੁਸੀਂ ਇਹ ਦੇਖ ਲਓ, ਤੁਸੀਂ ਵੀ ਮਰਨਾ, ਸਾਰਿਆਂ ਨੂੰ ਮਰਵਾਉਣਾ, ਇਹ ਗੱਲ ਪੱਕੀ ਹੈ। ਆ ਦੇਖ ਲਓ, ਮੈਂ ਨਾ ਖੱਤੇ 'ਚ ਖੇਤ 'ਚ ਬੈਠਾ ਖਾਲ ਦੇ ਉੱਤੇ ਹਨਾ, ਆਲੂਆਂ ਦੇ, ਤੇ ਪਾਣੀ ਚੱਲਦਾ ਤੇ ਧੁੱਪੇ ਬੈਠਿਆ ਨਹੀਂ ਜਾ ਰਿਹਾ, ਮੱਥੇ ਤੇ ਪੂਰਾ ਪਸੀਨਾ ਆਇਆ, ਬਿਨਾਂ ਕੋਟੀ ਤੋਂ ਬੈਠਾ ਦੇ ਪੂਰਾ ਪਸੀਨਾ ਆ ਰਿਹਾ ਕਿ ਇੰਨੀ ਗਰਮੀ ਆ ਹਨਾ, ਤੇ ਬਹੁਤ ਜ਼ਿਆਦਾ ਗਰਮੀ ਹੋਈ ਹੋਈ ਆ ਤੇ ਟੈਂਪਰੇਚਰ ਹੈਗਾ ਪੂਰਾ ਪੱਚੀ। ਤੇ ਇਹ ਇਹ ਹਾਲਾਤ ਆ ਬਲਾਈਟ ਆਉਣ ਦੇ, ਵੀ ਬਲਾਈਟ ਆਉਣ ਦੇ ਪੂਰੇ ਚਾਂਸ ਹੋ ਜਾਂਦੇ ਆ ਕਿ ਜਦੋਂ ਦਿਨ ਦਾ ਟੈਂਪਰੇਚਰ ਪੂਰਾ ਹਾਈ ਹੋਵੇ ਤੇ ਰਾਤ ਦਾ ਲੋ ਹੋਈ ਜਾਂਦਾ ਹੋਵੇ। ਤੇ ਇਹ ਥੋੜਾ ਜਿਹਾ ਫਰਕ ਚਾਹੀਦਾ ਹੁੰਦਾ ਆਪਸ ਵਿੱਚ ਹੀ ਵੀ ਦਿਨ ਤੇ ਰਾਤ ਦਾ ਥੋੜਾ ਜਿਹਾ ਟੈਂਪਰੇਚਰ ਦਾ ਫਰਕ ਹੋਵੇ, ਬਾਹਲਾ ਜ਼ਿਆਦਾ ਨਾ। ਤੇ ਹਜੇ ਜ਼ਿਆਦਾ ਹੁੰਦਾ ਤਾਂ ਕਰਕੇ ਇਹ ਚੀਜ਼ਾਂ ਹੋਣ ਦੇ ਹੈਗੇ ਆ। ਤਾਂ ਸਾਰੇ ਵੀਰ ਆਪੋ ਆਪਣੇ ਫਸਲਾਂ ਨੂੰ ਧਿਆਨ ਦੇਵੋ ਕਿ ਬਲਾਈਟ ਤੋਂ ਜਾਂ ਹੋਰ ਚੀਜ਼ਾਂ ਤੋਂ। ਆਪਦਾ ਪਾਣੀ ਪੂਣੀ ਤਾਂ ਬਹੁਤ ਪਾਣੀ ਲੱਗ ਰਿਹਾ, ਮੋਟਰਾਂ ਬੰਦ ਹੀ ਨਹੀਂ ਹੋ ਰਹੀਆਂ। ਦੇਖ ਲਓ ਚੌਦਾਂ ਕੀ ਪੰਦਰਾਂ ਬੰਦੇ ਆ ਕਿ ਜਿਹੜੇ ਲਗਾਤਾਰ ਪਾਣੀ ਤੇ ਹੀ ਚੱਲੀ ਜਾਂਦੇ ਆ। ਉਹਨਾਂ ਦੀ ਛੁੱਟੀ ਕਰਨੀ ਤੇ ਉਹ ਆਲੂ ਬਿਜਾਉਣ ਆਏ ਸੀਗੇ ਸਿਰਫ, ਮੈਂ ਹੁਣ ਵਿਹਲੇ ਹੀ ਨਹੀਂ ਹੁੰਦੇ ਵਿਚਾਰੇ, ਪੂਰਾ ਪਾਣੀ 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 ਹੀ ਚੱਲ। ਦੇਖ ਲਓ ਉਧਰੋਂ ਹਜੇ ਆਲੂ ਬੀਜ ਕੇ ਹੁਣ ਹਟਿਆ ਤੇ ਨਾਲ ਹੀ ਆਲੂ ਪੱਟਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਅੱਜ ਇਹਦੇ ਸਟਿੱਪਣੀਆਂ ਪਾਤੀਆਂ arjun ਦੇ, ਕਿਉਂਕਿ ਅੱਜ ਐਤਕੀ ਗ੍ਰੈਮੇ ਵਾਲਾ ਪਲਾਂਟਰ ਇਹਦੇ ਨਾਲ ਹੀ ਚਲਾਉਣਾ, ਕਿਉਂਕਿ ਇੱਕ ਤਾਂ ਇਹਦੀ ਲਿਫਟ ਕਪੈਸਿਟੀ ਜ਼ਿਆਦਾ ਆ, ਇੱਕ ਇਹਨੇ ਮੂਹਰੋਂ ਨਹੀਂ ਚੱਕ ਹੋਣਾ, ਇਹ ਚੀਜ਼ ਦਾ ਇਹਦੇ ਬੈਨੀਫਿਟ ਹੈਗਾ। ਤੇ ਆਹ ਰਿਮ ਰੂਮ ਰੰਗ ਕਰਦੇ ਆ ਇਹਦੇ ਵਧੀਆ ਤਰੀਕੇ ਨਾਲ। ਹਾਂਜੀ ਵੀਰੇ, ਹਾਲੈਂਡ ਦੇ ਕਰਤਾ ਆਪਾਂ you fit, ਪੂਰਾ ਪ੍ਰੋਪਰ ਆ ਗਿਆ ਯੂ. ਤੇ ਟੂਲ ਬਾਕਸ ਇਹਦਾ ਇੱਥੋਂ ਖੋਲ ਕੇ ਉੱਥੇ ਲਾਤਾ ਯੂ ਤੇ ਤੇ ਉਹ ਤਾਂ ਇੱਥੇ ਵੀ ਇਹਦਾ ਵਧੀਆ ਲੱਗਦਾ ਸੀ, ਪਰ ਉੱਥੇ ਪਿੱਤਰ ਨੇ ਉੱਥੇ ਲਵਾਤਾ।
ਤੇ ਪੂਰੀ ਸੋਹਣੀ ਫਿੱਟ ਆਈ ਆ। ਸਾਰੀਆਂ ਗਲੀਆਂ ਗੁਲੀਆਂ ਥੱਲਿਓਂ ਇਹਦੇ ਮਗਰਾੜਾਂ ਦੇ ਪੈਰ ਵੱਢਣੇ ਪੈ ਗਏ ਤੇ ਜਿਹੜੇ ਯੂ ਦੇ ਪੈਰਾਂ 'ਚ ਆ ਗਈ, ਤੇ ਸਾਰਾ ਕੁਝ ਪੂਰਾ ਪ੍ਰੋਪਰ ਹੋ ਗਿਆ। ਤੇ ਬਸ ਇਹਦੇ ਆਹ ਆਹ ਗਲੀਆਂ ਇੱਥੇ ਕੱਢਣੀਆਂ ਪਈਆਂ, ਕਿਉਂਕਿ ਆਹ ਪੱਤੀ ਨਾ ਇਹਦੀ ਉੱਚੀ ਸੀਗੀ ਤੇ ਇਹ ਪੱਤੀ ਫਿਰ ਨੀਵੀਂ ਕਰਨੀ ਪਈ ਆ ਥੋੜ੍ਹੀ ਜਿਹੀ। ਬਸ ਇੰਨਾ ਫਰਕ ਪਾਉਣਾ ਪਿਆ ਇਹਦੇ ਇਹਦੇ ਵਿੱਚ। ਦੇਖੋ, ਲੱਗਦਾ ਤਾਂ ਸੋਹਣਾ ਵਾ, ਪਰ ਜਦੋਂ ਇਹਦੇ ਨਵੇਂ ਟਾਇਰ ਪੈ ਗਏ, ਪਰ ਕਿੰਨਾ ਕੁ ਉੱਚਾ ਹੋ ਜੂ, ਥੋੜ੍ਹਾ ਹੀ ਉੱਚਾ ਹੋਣਾ ਤੇ ਜਚਣ ਲੱਗ ਜਾਣਾ ਇਹਨੇ, ਸੋਹਣਾ ਲੱਗਣ ਲੱਗ ਜਾਣਾ। ਲਓ ਜੀ, ਕੱਲੇ ਕੱਲੇ ਟਰੈਕਟਰ ਧੋਈ ਜਾਂਦੇ ਆ, ਜਿਵੇਂ ਜਿਵੇਂ ਕੰਮ ਮੁੱਕਿਆ ਧੋ ਕੇ ਬਸ ਅੰਦਰ ਲਾ ਦੇਣਾ। ਪਿੱਤਰ ਆਪਦੇ ਟਰੈਕਟਰ ਤੇ ਪਾਲਸ਼ ਵੇਣ ਲੱਗਿਆ ਹੋਇਆ। ਲਓ ਜੀ, ਚੱਲਦਾ ਕੰਮ ਅੱਜ ਅਖੀਰਲਾ ਘੇਰਾ ਆਪਣਾ ਇਹ ਬਸ, ਪਰ ਇਹਦਾ ਕੰਮ ਹਜੇ ਹੈਗਾ। ਇਹਦਾ ਹੁਣ ਆਹ ਕਿੱਲਾ ਵੱਢ ਕੇ ਹਜੇ ਤਿੰਨ ਚਾਰ ਕਿੱਲੇ ਹਜੇ ਹੋਰ ਹੈਗੇ ਆ। ਦੇਖ ਲਓ, ਐਵੇਂ ਚੱਲਦੀ ਆ ਗਾਰਾ ਨਿਰਾ। ਕੱਲ ਆਹ ਖੱਤੇ ਦਾ ਘੇਰਾ ਬਗਲਿਆ ਸੀ, ਜਾਨੂੰ ਵਾਢੀ ਆ ਗਈ, ਫਿਰ ਮੈਂ ਕਿਹਾ ਬੰਦ ਕਰ ਲਓ ਆਪਣਾ, ਆਪਣਾ ਬੰਦ ਕਰੋ, ਜਾ ਕੇ ਕਿਸੇ ਦਾ ਵੱਢਿਓ। ਫੇਰ ਕਿਸੇ ਦਾ ਵੱਢਣ ਭੇਜ ਦੇ। ਆਹ ਦੇਖ ਲਓ ਲਾ, ਇਹਦਾ ਕੰਮ ਤਾਂ ਬਹੁਤ ਮਿਲਣਾ ਸੀਗਾ, ਕਿਉਂਕਿ ਇਹਨੇ ਨਾ ਖਰਾਬੀ ਕਰੀ ਬਹੁਤ। ਇੱਕ ਦਿਨ ਪੰਪ ਖਰਾਬ ਹੋਇਆ ਇਹਦਾ, ਹਾਈਡ੍ਰੋਲਿਕ ਸਾਰਾ ਕੁਝ ਹੀ ਕੰਮ ਛੱਡ ਗਈ, ਵੱਢਣ ਗਈ। ਇੱਕ ਦਿਨ ਤਿੰਨ ਦਿਨ ਕੰਪਲੀਨਾਂ ਤੋੜੀਆਂ, ਤੇ ਜਿੱਥੇ ਜਾਵੇ ਉੱਥੇ ਹੀ ਖੜ ਜਿਆ ਕਰੇ। ਕਿਸੇ ਦੇ ਦੋ ਕਿੱਲੇ ਵੱਢਣ ਗਈ, ਉੱਥੇ ਹੀ ਰਾਤ ਕੱਟ ਕੇ ਆਂਦੀ, ਕਿਉਂਕਿ ਕਪਲੀਨ ਟੁੱਟ ਜਾਂਦੀ ਸੀ। ਬਹੁਤ ਖਰਾਬੀ ਕਰੀ ਇਹਨੇ ਮਸ਼ੀਨ ਨੇ, ਤੇ ਬਹੁਤ ਖਰਾਬੀ ਕਰੀ ਇਹਨੇ ਨਾ ਮਸ਼ੀਨ ਨੇ। ਤੇ ਚਲੋ ਹੁਣ ਆ ਤਿੰਨ ਦਿਨਾਂ ਦੀ ਹੁਣ ਸਹੀ ਚੱਲਣ ਲੱਗੀ, ਨਹੀਂ ਤਾਂ ਇਹਦਾ ਬਹੁਤ ਕੰਮ ਸੀ ਪੂਰੇ ਵਧੀਆ ਇਹਨੇ ਕੰਮ ਕਰਨਾ ਸੀ ਜੇ ਵਧੀਆ ਚੱਲਦੀ ਮਸ਼ੀਨ। ਹਾਂ ਠੀਕ ਹੈ, ਹਾਂ ਹਾਂ ਇਹਦਾ ਤੋਰਾ ਦੂਰਾ ਬਹੁਤ ਸੋਹਣਾ ਮਸ਼ੀਨ ਦਾ, ਤੇ ਜਿੱਡਾ ਕਿ ਇਹਦਾ ਕਟਰ ਆ, ਇਸ ਮੁਤਾਬਕ ਬਹੁਤ ਸੋਹਣੀ ਚੱਲਦੀ ਆ ਮਸ਼ੀਨ ਹਨਾ। ਤੇ ਪਰ ਮੈਂ ਬਾਈ ਕੰਪਨੀ ਵਾਲਿਆਂ ਨੂੰ ਕਹਿਣਾ ਚਾਹੂੰਗਾ ਵੀ ਜੇ ਉਹ ਮੇਰੀ ਵੀਡੀਓ ਦੇਖਦੇ ਆ ਕਿ ਵੀਰੇ ਸੱਚੀ ਕਹਿਣਾ, ਕੁਆਲਿਟੀ ਇੰਨੀ ਸੁਧਾਰ ਦੇਣ ਦੀ ਜ਼ਰੂਰਤ ਆ ਕਿ ਕੁਆਲਿਟੀ ਦੇ ਨਾਲੋਂ ਸਰਵਿਸ ਸਰਵਿਸ ਇੰਨੀ ਧਿਆਨ ਜ਼ਰੂਰ ਦਵੋ ਕਿ ਮਗਰ ਜਾਇਆ ਕਰੋ ਜਿੱਥੇ ਵੀ ਜਾਂਦੇ ਆ। ਚਲੋ ਇਹ ਤਾਂ ਸਾਡੇ ਕੋਲੇ ਮਸ਼ੀਨਾਂ ਦੂਜੀਆਂ ਸੀਗੀਆਂ ਜਾਂ ਆਪਾਂ ਐਡਾ ਕੋਈ ਕੰਮ ਨਹੀਂ ਕਰਦੇ, ਇਹਦਾ ਵੀ ਟੈਨਸ਼ਨ ਨਹੀਂ ਲਈ ਇੰਨੀ, ਕਿ ਜਿਹੜੇ ਵੀਰ ਨੇ ਹੁਣ ਸਿਰਫ ਇੱਕ ਕਿਰਾਏ ਤੱਕ ਹੀ ਲਈ ਹੋਈ ਆ ਮਸ਼ੀਨ, ਉਹਦੇ ਉਹਦਾ ਤਾਂ ਤੁਸੀਂ ਯਾਰ ਸੀਜ਼ਨ ਮਾਰ ਦੋਗੇ, ਠੀਕ ਨਹੀਂ? ਇਹ ਚੀਜ਼ਾਂ ਦੀ ਗੌਰ ਕਰਿਆ ਕਰੋ ਵੀਰੇ। ਹੱਥ ਜੋੜ ਕੇ ਰਿਕੁਐਸਟ ਹੀ ਆ ਕਿ ਛੇਤੀ ਤੋਂ ਛੇਤੀ ਅਗਲੇ ਦਾ ਕੰਮ ਕਰਕੇ ਦਿਆ ਕਰੋ। ਇਹ ਚੀਜ਼ਾਂ ਤੇ ਗੱਲ ਗੌਰ ਕਰਿਆ ਕਰੋ, ਕਿਉਂਕਿ ਚਾਹੇ ਜ਼ਿਮੀਂਦਾਰ ਭਰਾ ਜੱਟ ਪੈਸੇ ਲਾਉਂਦਾ ਤੇ ਚਾਹੇ ਕੋਈ ਵੀਰ ਡਰਾਈਵਰ ਵੀਰ ਆਪਦੀ ਮਸ਼ੀਨ ਮੁੱਲ ਲੈਂਦਾ, ਕੋਈ ਵੀ ਮਸ਼ੀਨ ਆ, ਹਰੇਕ ਕੰਪਨੀ ਦੀ ਗੱਲ ਕਰਦਾ, ਕਿ ਯਾਰ ਉਹੀ ਸੀਜ਼ਨ ਜੇ ਮਰ ਗਿਆ ਤਾਂ ਤੂੰ ਕੀ ਹੱਲ ਕਰੂਗਾ, ਦੱਸੋ ਮੈਨੂੰ। ਤਾਂ ਇਦਾਂ ਨਾ ਕਰਿਆ ਕਰੋ, ਸਾਰੀਆਂ ਕੰਪਨੀ ਵਾਲਿਆਂ ਨੂੰ ਹੀ ਕਹਿਣਾ ਮੈਂ ਕਿ ਯਾਰ ਮਗਰ ਜ਼ਰੂਰ ਜਾਇਆ ਕਰੋ, ਠੀਕ ਨਹੀਂ? ਇਸ ਗੱਲ ਦਾ ਗੌਰ ਕਰਿਆ ਕਰੋ ਕਿ ਸਮਾਨ ਜੇ ਕੰਪਲੇਂਟ ਆਉਂਦੀ ਆ ਤਾਂ ਉਹਨੂੰ ਜ਼ਰੂਰ ਕੰਪਲੇਂਟ ਛੇਤੀ ਸੁਣੋ। ਜਿੰਨੀ ਛੇਤੀ ਸੁਣੋਗੇ ਉਨਾ ਹੀ ਫਾਇਦਾ ਹੁੰਦਾ, ਉਨਾ ਹੀ ਤੁਸੀਂ ਮਗਰ ਤੁਹਾਡੀ ਗੁੱਡਵਿਲ ਬਣਦੀ ਆ, ਤੁਹਾਡੇ ਤੁਹਾਡੇ ਨਾਂ ਦਾ ਸਾਰਾ ਕੁਝ ਗੁੱਡਵਿਲ ਬਣੂਗੀ ਉਹਦੇ ਚੱਕਰ ਦੇ, ਠੀਕ ਨਹੀਂ? ਤੇ ਹੁਣ ਜੇ ਤੁਸੀਂ ਗੁੱਡਵਿਲ ਬਣਾ, ਹੁਣ ਜੇ ਤੁਸੀਂ ਮੇਰੇ ਕੋਲ ਆਏ ਹੋ ਤਾਂ ਮੈਂ ਤੁਹਾਨੂੰ ਵਧੀਆ ਸਿਫਤ ਹੀ ਕਰੂੰਗਾ ਨਾ ਵੀ ਹਾਂ ਭਾਈ ਤੁਸੀਂ ਮੇਰੇ ਕੋਲ ਜਿੰਨੀ ਵਾਰ ਮੈਂ ਫੋਨ ਕਰਿਆ ਤੁਸੀਂ ਆਉਂਦੇ ਰਹੇ ਮੇਰੇ। ਪਰ ਹਾਂ, ਇਹ ਚੀਜ਼ਾਂ ਦੀ ਕੁਆਲਿਟੀ ਚੈੱਕਅਪ ਜਾਂ ਸਾਰਾ ਕੁਝ ਪਹਿਲਾਂ ਹੀ ਕਰਨਾ ਚਾਹੀਦਾ। ਹਜੇ ਤਾਂ ਮਸ਼ੀਨ ਨੇ ਵੱਢੇ ਹੀ ਨਹੀਂ ਹੋਣੇ, ਮੈਨੂੰ ਲੱਗਦਾ ਨਹੀਂ ਪੰਜਾਹ ਕਿੱਲੇ ਵੱਢ ਹੋਏ ਹੋਣਗੇ ਮੱਕੀ ਤੇ ਝੋਨੇ ਦੇ ਪਾ ਕੇ। ਹੁਣ ਤੁਸੀਂ ਦੱਸੋ ਕਿ ਇਹ ਪੰਜਾਹ ਕਿੱਲੇ ਵੱਢਣ ਲਈ ਬਣੀ ਸੀ? ਵੀ ਜਿਹੜੀਆਂ ਚੀਜ਼ਾਂ ਖਰਾਬ ਹੋਈਆਂ ਉਹ ਹੋਣੀਆਂ ਨਹੀਂ ਚਾਹੀਦੀਆਂ, ਠੀਕ ਹੈ? ਉਹ ਚੀਜ਼ਾਂ ਤੇ ਗੌਰ ਤੁਹਾਨੂੰ ਕਰਨਾ ਚਾਹੀਦਾ ਜਦੋਂ ਤੁਸੀਂ ਲਾ ਕੇ ਦੇਖਦੇ, ਲਾ ਕੇ ਦਿੰਦੇ ਹੋ, ਉਹਦੀ ਪੂਰੀ ਕੁਆਲਿਟੀ ਜਾਂ ਉਹਦੀ ਵਧੀਆ ਪੂਰਾ ਕਰਕੇ ਦਿਓ। ਇਸ ਚੀਜ਼ਾਂ ਦਾ ਵੀਰ ਬਣੇ ਖਿਆਲ ਰੱਖਿਆ ਕਰੋ, ਐਦਾਂ ਨਾ ਕਰਿਆ ਕਰੋ। ਬਾਕੀ ਚਲੋ ਊਂ ਚੱਲਦੀ ਬਹੁਤ ਸੋਹਣੀ ਆ, ਮੱਕੀ 'ਚ ਨਜ਼ਾਰੇ ਦਊ, ਤੇ ਮੱਕੀ 'ਚ ਕਰਾਂਗੇ ਇਹਦਾ ਕੰਮ ਲੋਟ। ਆ ਜੀ ਆਪਣੇ ਫਾਰਮ ਦਾ ਰਾਜਾ ਟਰੈਕਟਰ ਹਨਾ, ਕਿ ਜਿਹਨੇ ਆਪਾਂ ਨੂੰ ਕਰਮਾਂ ਵਾਲਾ ਲੋਹਾ ਵਾ, ਇਹ ਵੀ ਕਰਮਾਂ ਵਾਲਾ ਲੋਹਾ ਆ, ਗੱਡੀ ਕਰਮਾਂ ਵਾਲੀ ਬਾਈ। ਆਹ ਜਦ ਦੇ ਆਏ ਆ ਵਾਧੇ ਦੇ ਤੌਰ ਤੇ ਹੀ ਆ ਇਹ ਵੀ, ਬਲੈਰੋ ਵੀ ਮੇਰੀ। ਆਹ ਤਾਂ ਬਾਲਾ ਬਾਈ ਉੱਨੀ ਸੌ ਇਕਾਨਵੇਂ ਮਾਡਲ ਆ, ਦੇਖ ਲਓ। ਇਹ ਜਦੋਂ ਇਹਦੀ ਕਰੈਂਕ ਟੁੱਟੀ ਸੀ ਜਦੋਂ ਕੱਦੂ ਕਰਦੇ ਆ ਉਹ ਤੇ ਕਟਰ ਤੇ ਚੱਲਦੇ ਦੀ, ਤੇ ਕਰੈਂਕ ਨੂੰ ਵਿਵਸਥਾ ਖੜੀ ਹੋ ਗਈ ਸੀ ਕਿ ਯਾਰ ਵੀ ਪੈਸੇ ਕਿੱਥੋਂ ਲਾਈਏ ਹਨਾ, ਵੀ ਕਰੈਂਕ ਟੁੱਟ ਗਈ, ਵੀ ਇੰਨੇ ਪੈਸੇ ਤਾਂ ਹੈ ਨਹੀਂਗੇ। ਤੇ ਪਰ ਦੇਖ ਲਓ ਵੀ ਆ ਆਪਣੇ ਦੋਸਤ ਮਿੱਤਰੀ ਸਾਥ ਦਿੰਦੇ ਹੁੰਦੇ ਆ। ਉਦੋਂ ਡੈਡੀ ਦੇ ਆਪਣੇ ਪਿੰਡੋਂ ਆ ਚਾਚੇ ਹੋਣੀ, ਉਹਨਾਂ ਨੇ ਦੇਖ ਲਓ ਦਿੱਤਾ ਟਰੈਕਟਰ ਹਨਾ ਆਪਦਾ।
ਤੇ ਨਵਾਂ ਮੈਸੀ ਆਇਆ ਹੀ ਆਇਆ ਸੀਗਾ ਉਦੋਂ ਦੋ ਹਜ਼ਾਰ ਇੱਕ ਦੇ ਵਿੱਚ ਦੋ ਸੌ ਪੰਤਾਲੀ। ਚਾਚੇ ਨੇ ਉਹ ਦੇ ਕੇ ਰੱਖਿਆ ਪੂਰਾ ਆਪਾਂ ਨੂੰ ਵੀ ਤੁਸੀਂ ਆਹ ਚਲਾਓ ਵਰਤੋ ਹਨਾ। ਜਮਾਂ ਹੀ ਬ੍ਰੈਂਡ ਨਿਊ ਟਰੈਕਟਰ ਸੀ, ਬੜਾ ਸੋਹਣਾ ਲੱਗਦਾ ਹੁੰਦਾ ਸੀ ਮੈਸੀ ਉਹ ਚਲਾਉਣ ਨੂੰ, ਉਹਦੀ ਆਵਾਜ਼ ਮੈਂ ਚਲਾਇਆ ਸੀਗਾ ਬਹੁਤ ਉਦੋਂ। ਇੱਕ ਉਹਦੀ ਇੰਡੀਕੇਟਰ ਵਾਲੀ ਸੁੱਚ ਜੀ ਆਉਂਦੀ ਹੁੰਦੀ ਸੀ, ਬੜੀ ਬੜੀ ਪੋਲੀ ਜੀ ਸੁੱਚ, ਬੜਾ ਸੋਹਣਾ ਲੱਗਦਾ ਸੀ ਬਈ ਉਹ ਟਰੈਕਟਰ ਚਲਾਉਣ ਦਾ ਅੱਡੋ ਹੀ ਸਵਾਦ ਸੀਗਾ ਉਹਦਾ ਪੰਤਾਲੀ ਦਾ। ਸਮੇਂ ਸਮੇਂ ਦੀ ਗੱਲ ਆ ਬਈ। ਹੁਣ ਉਦਣ ਉਹਦਾ ਬਾਲ ਟੁੱਟਿਆ ਹਨਾ, ਚਲੋ ਠੀਕ ਆ ਕਿ ਵਾਹਿਗੁਰੂ ਨੇ ਲਾਉਣ ਜੋਗੇ ਕਰਿਆ ਵਾ ਤੇ ਚਲੋ ਟੁੱਟ ਗਿਆ, ਕੋਈ ਟੈਨਸ਼ਨ ਨਹੀਂ ਹੁੰਦੀ ਹੁਣ ਤਾਂ। ਉਦੋਂ ਪਰ ਉਦੋਂ ਐਉਂ ਸੀ ਬਾਈ ਜਿੰਨੇ ਕੁ ਰੁਪਈਏ ਲੱਗੇ ਸੀ, ਪਤਾ ਨਹੀਂ ਕਿੰਨੇ ਲੱਗੇ ਸੀ, ਹੁਣ ਯਾਦ ਨਹੀਂ ਮੈਨੂੰ ਵੀ, ਪਰ ਉਹੀ ਬਹੁਤ ਲੱਗਦੇ ਸੀ ਹਨਾ ਕਿ ਜਿੰਨੇ ਰੁਪਏ ਲੱਗੇ ਸੀ ਇਦਾਂ ਵਾ। ਬਸ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਵੀਰਾਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ, ਕਿ ਸਭ ਦੇ ਵਧੀਆ ਦਿਨ ਆਉਣ, ਸਾਰਿਆਂ ਨੂੰ ਤਰੱਕੀਆਂ ਬਖਸ਼ਿਓ। ਬਸ ਆਪਣੀ ਤਾਂ ਇਹੀ ਦੁਆ ਵਾ ਬਾਈ ਸਾਰਿਆਂ ਅੱਗੇ।